ਸਾਹਿਬ ਬਲਕੌਰ ਸਿੰਘ ਜੀ, ਸਾਹਿਬ ਚਮਕੌਰ ਸਿੰਘ ਜੀ, ਛੋਟੇ ਵੀਰ ਸਾਹਿਬ ਜੀਤ ਮਹਿੰਦਰ ਸਿੰਘ ਸਿੱਧੂ ਜੀ, ਸਾਹਿਬ ਪਰਮਜੀਤ ਸਿੰਘ ਘੋਦੀ ਸਾਹਿਬ ਤੇ ਮੇਰੇ ਮਾਨਸੇ ਹਲਕੇ ਤੋਂ, ਹੋ ਸਕਦਾ ਕੋਈ ਬਾਹਰ ਦਾ ਵੀ ਮੇਰਾ ਕੋਈ ਭਰਾ ਹੋਏ, ਸਾਡੀ ਜਿਹੜੀ ਕੋਰ ਟੀਮ ਹੈ, ਜਿਹਨੂੰ ਰੀੜ੍ਹ ਦੀ ਹੱਡੀ ਕਿਹਾ ਜਾਂਦਾ, ਮੇਰੇ ਸਾਥੀ, ਮੇਰੇ ਵਰਕਰ ਇੱਥੇ ਆਏ ਨੇ ਤੇ ਪ੍ਰੈਸ ਦੇ ਮੇਰੇ ਭਰਾ, ਜਿਨ੍ਹਾਂ ਦੀ ਬਹੁਤ ਅਹਿਮ ਭੂਮਿਕਾ ਹੈ ਸਾਡੀ ਆਵਾਜ਼ ਸਾਰੇ ਹਿੰਦੁਸਤਾਨ 'ਚ ਪਹੁੰਚਾਉਣ ਵਾਸਤੇ, ਉਹ ਅੱਜ ਇੱਥੇ ਬੈਠੇ ਨੇ। ਸਾਹਿਬ ਬਲਕੌਰ ਸਿੰਘ ਜੀ, ਮੈਂ ਸਾਰੇ ਵੀਰਾਂ ਨੂੰ ਇੱਕ ਤੁਹਾਨੂੰ ਜਾਣਕਾਰੀ ਦੇਣਾ ਚਾਹੁੰਦਾ ਕਿ ਮੇਰੀ ਪਹਿਲੀ ਮੁਲਾਕਾਤ ਸਾਹਿਬ ਬਲਕੌਰ ਸਿੰਘ ਹੁਣਾਂ ਨਾਲ, ਸਾਹਿਬ ਚਮਕੌਰ ਸਿੰਘ ਹੁਣਾਂ ਨਾਲ ਤੇ ਸਿੱਧੂ ਮੂਸੇਵਾਲਾ ਸਾਡੇ ਅਜ਼ੀਜ਼ ਦੇ ਨਾਲ ਉਦੋਂ ਹੋਈ ਜਦੋਂ ਇਸ ਦੁਨੀਆ ਵਿੱਚ ਨਹੀਂ ਰਹੇ। ਉਸ ਤੋਂ ਪਹਿਲੇ ਮੈਂ ਕਿਉਂਕਿ ਦਿੱਲੀ ਵਿੱਚ ਲਗਾਤਾਰ ਬਾਰਾਂ ਸਾਲ ਮੈਂਬਰ ਆਫ ਪਾਰਲੀਮੈਂਟ ਰਿਹਾ, ਜਦੋਂ ਕਾਂਗਰਸ ਵੀ ਉਹ ਜੁਆਇਨ ਕੀਤੇ ਨੇ, ਇਹ ਤੇ ਪੁਰਾਣਾ ਪਰਿਵਾਰ ਹੀ ਕਾਂਗਰਸ ਦਾ, ਜਦੋਂ ਉਹਨਾਂ ਨੇ ਇਲੈਕਸ਼ਨ ਵੀ ਲੜੀ ਹੈ, ਮੈਂ ਆਪਣੀ ਇਲੈਕਸ਼ਨ 'ਚ ਫਸਿਆ ਰਿਹਾ, ਮੇਰੀ ਮੁਲਾਕਾਤ ਨਹੀਂ ਸੀ। ਬਦਕਿਸਮਤੀ ਨਾਲ ਮੁਲਾਕਾਤ ਉਦੋਂ ਹੋਈ ਜਦੋਂ ਸਾਡਾ ਛੋਟਾ ਵੀਰ ਇਸ ਦੁਨੀਆ ਵਿੱਚ ਨਹੀਂ ਰਿਹਾ। ਬਟ ਉਦੋਂ ਤੋਂ ਲਗਾਤਾਰ ਮੈਂ ਆਪਣਾ ਇੱਕ ਪਰਿਵਾਰਕ ਰਿਸ਼ਤਾ ਇਹਨਾਂ ਨਾਲ ਪੈਦਾ ਕੀਤਾ। ਇਹ ਗੱਲ ਪਹਿਲੇ ਅਸੀਂ ਜ਼ਾਹਰ ਨਹੀਂ ਕੀਤੀ, ਜਿਹੜੀ ਮੈਂ ਅੱਜ ਕਰਨਾ ਚਾਹੁੰਦਾ। ਪਾਰਟੀ ਦੀ ਹਾਈ ਕਮਾਂਡ ਨੇ, ਵਿਸ਼ੇਸ਼ ਤੌਰ ਸਾਡੇ ਨੌਜਵਾਨ ਲੀਡਰ ਨੇ ਦਿੱਲੀ 'ਚ, ਉਹਨਾਂ ਦਾ ਬਹੁਤ ਮਨ ਵਿੱਚ ਖਾਹਿਸ਼ ਸੀ ਕਿ ਸਾਹਿਬ ਬਲਕੌਰ ਸਿੰਘ ਹੁਣੀ, ਕਿਉਂਕਿ ਸਿੱਧੂ ਮੂਸੇ ਵਾਲੇ ਨੂੰ ਹਰ ਪੰਜਾਬੀ ਦੁਨੀਆ ਭਰ ਚ ਬੈਠਾ ਹੋਇਆ ਜਿਹੜਾ, ਉਹ ਚਾਹੁੰਦਾ ਸੀ ਕਿ ਜਿਹੜੀ ਜ਼ਿਆਦਤੀ ਹੋਈ ਹੈ ਤੇ ਜਿਹੜੀ ਜ਼ਿਆਦਤੀ ਕਰਵਾਈ ਗਈ, ਜਿਹਦਾ ਜ਼ਿਕਰ ਅਕਸਰ ਸਾਹਿਬ ਬਲਕੌਰ ਸਿੰਘ ਜੀ ਕਰਦੇ ਨੇ ਕਿ ਸਰਕਾਰਾਂ ਨੇ ਰਲ ਕੇ ਇਹ ਜੋ ਕੁਝ ਕਰਵਾਇਆ, ਇਹ ਕੋਈ ਇੰਡੀਵਿਜੂਅਲ ਐਕਟ ਨਹੀਂ ਹੈ, ਇਹ ਇੱਕ ਸਾਜ਼ਿਸ਼ ਦੇ ਅਧੀਨ ਇੱਕ ਨੌਜਵਾਨ ਉੱਭਰਦੀ ਹੋਈ ਪੰਜਾਬ ਦੀ ਆਵਾਜ਼, ਜਿਹੜਾ ਸਾਰੀ ਦੁਨੀਆ ਦੇ ਵਿੱਚ ਇੱਕ ਵੱਡੇ ਪੈਮਾਨੇ ਤੇ ਇੱਕ ਆਪਣਾ ਪ੍ਰਭਾਵ ਛੱਡ ਰਿਹਾ ਸੀ, ਉਸ ਦਾ ਪ੍ਰਭਾਵ ਖਤਮ ਕਰਨ ਵਾਸਤੇ ਇਹ ਇਨਸੀਡੈਂਟ ਹੋਇਆ, ਜਿਸ ਕਾਰਨ ਅੱਜ ਦੇ ਦਿਨ ਤੱਕ ਕਿਸੇ ਕਿਸਮ ਦੀ ਜਸਟਿਸ ਉਹਨਾਂ ਨੂੰ ਨਹੀਂ ਮਿਲ ਪਾਈ। ਸਾਡੇ ਲੀਡਰ ਇੱਥੇ ਪਰਸਨਲੀ ਆਏ, ਤੁਹਾਡਾ ਦਾਸ ਵੀ ਆਇਆ, ਸਾਡੇ ਪ੍ਰਧਾਨ ਰਾਜਾ ਵੜਿੰਗ ਸਾਹਿਬ ਵੀ ਆਏ, ਘਰ ਬੈਠ ਕੇ ਗਏ। ਉਹਨਾਂ ਦਾ ਮਨ ਇਹ ਸੀ ਕਿ ਜਸਟਿਸ ਲੈਣ ਵਾਸਤੇ ਸਿੱਧੂ ਮੂਸੇਵਾਲੇ ਦੇ ਉਹਨਾਂ ਦੇ ਪਿਤਾ ਜਿਹੜੇ ਨੇ, ਇਹ ਖੁਦ ਹਿੰਦੁਸਤਾਨ ਦੀ ਪਾਰਲੀਮੈਂਟ ਦੇ ਵਿੱਚ ਜਾਣ ਤੇ ਉੱਥੇ ਗੱਲ ਜਿਹੜੀ ਹੈ ਚੁੱਕੀ ਜਾਏ।
ਇਹਨਾਂ ਨਾਲ ਲਗਾਤਾਰ ਮੇਰਾ ਸੰਪਰਕ ਸੀ। ਬਹੁਤ ਹੱਦ ਤੱਕ ਇਹਨਾਂ ਨੇ ਸਾਨੂੰ ਹਾਂ ਵੀ ਭਰੀ ਸੀ। ਲਗਾਤਾਰ ਇਹ ਤਕਰੀਬਨ ਸਾਲ ਇਹ ਗੱਲ ਚੱਲਦੀ ਰਹੀ। ਅਖੀਰ ਤੇ ਆ ਕੇ ਕਿਸੇ ਕਾਰਨ, ਉਹ ਵੀ ਨਿੱਜੀ ਇਹਨਾਂ ਦੇ ਜਿਹੜੇ ਆਪਸ, ਇਹਨਾਂ ਨੇ ਕਿਹਾ ਕਿ ਬਾਜਵਾ ਸਾਹਿਬ, ਮੈਨੂੰ ਕੋਈ ਆਪਣੀ ਘਰ ਦੀ ਕੋਈ ਇਸ ਕਿਸਮ ਦੀ ਪ੍ਰੋਬਲਮ ਹੈ ਜਿਸ ਦੇ ਕਾਰਨ ਇਹ ਜਿਹੜੀ ਤੁਹਾਡੀ ਪੇਸ਼ਕਸ਼ ਹੈ ਉਹ ਹੋ ਸਕਦਾ ਸਾਨੂੰ ਇਹ ਨਾ ਮੈਨੂੰ ਇਹ ਤਸਲੀਮ ਕਰਨੀ ਪਏ, ਨਾ ਮੇਰੇ ਕੋਲ ਯੈਸ ਕਰਨੀ ਪਏ। ਜਦੋਂ ਅਖੀਰ ਇਹਨਾਂ ਵੱਲੋਂ ਇਨਕਾਰੀ ਹੋਈ ਤੇ ਫਿਰ ਇਹ ਟਿਕਟ ਅਗਲੇ ਪਾਸੇ ਗਈ। ਇਸ ਦੇ ਬਾਵਜੂਦ ਕਿ ਇਹਨਾਂ ਨੇ ਜਵਾਬ ਵੀ ਦੇ ਦਿੱਤਾ ਸੀ, ਮੈਂ ਸਰਦਾਰ ਚਮਕੌਰ ਸਿੰਘ ਨੂੰ ਬਾਅਦ ਦੇ ਵਿੱਚ ਬਕਾਇਦਾ ਤੌਰ ਕਿਹਾ ਕਿ ਤੁਸੀਂ ਕੋਸ਼ਿਸ਼ ਕਰੋ, ਉੱਤੋਂ ਵੀ ਉਹ ਚਾਹੁੰਦੇ ਨੇ, ਮੈਨੂੰ ਵੀ ਉਹਨਾਂ ਨੇ ਇਹ ਪੁੱਛਿਆ ਸੀ, ਮੈਂ ਵੀ ਕਿਹਾ ਸੀ ਕਿ ਪੱਕੇ ਤੌਰ 'ਤੇ ਤੁਸੀਂ ਫਿਕਰ ਨਾ ਕਰੋ, ਜਦੋਂ ਮੌਕਾ ਆਏਗਾ ਅਸੀਂ ਜ਼ਰੂਰ ਚਾਹੁੰਦੇ ਹਾਂ। ਇਹਨਾਂ ਨੂੰ ਕਿਸੇ ਗੱਲ ਦੀ ਭੁੱਖ ਨਹੀਂ ਹੈ। ਇਹਨਾਂ ਦਾ ਤੇ ਇੱਕ ਨੌਜਵਾਨ ਬੱਚਾ ਜਿਹੜਾ ਸੀ ਉਹ ਨਹੀਂ ਰਿਹਾ। ਉਹ ਪਾਰਟੀ ਵੀ ਚਾਹੁੰਦੀ ਸੀ ਕਿ ਸਾਰੀ ਦੁਨੀਆ ਦੇ ਵਿੱਚ ਪਾਰਲੀਮੈਂਟ ਦੇ ਵਿੱਚ ਜੇ ਆਣਗੇ ਤੇ ਉੱਥੇ ਅਸੀਂ ਜਸਟਿਸ ਵੀ ਲਵਾਂਗੇ ਤੇ ਉਹ ਲੋਕ ਬੇਨਕਾਬ ਕਰਾਂਗੇ ਉਹਨਾਂ ਚਿਹਰਿਆਂ ਨੂੰ ਜਿਨ੍ਹਾਂ ਨੇ ਰਲ ਕੇ ਏਡੀ ਵੱਡੀ ਸਾਜ਼ਿਸ਼ ਸਿੱਧੂ ਪਰਿਵਾਰ ਦੇ ਖਿਲਾਫ ਨਹੀਂ, ਪੰਜਾਬ ਦੇ ਖਿਲਾਫ ਕੀਤੀ ਸੀ। ਪਰ ਚਲੋ ਉਹ ਇਹਨਾਂ ਦਾ ਆਪਣਾ ਇੱਕ ਫੈਸਲਾ ਸੀ। ਫੈਸਲੇ ਤੋਂ ਬਾਅਦ ਸਰਦਾਰ ਜੀਤ ਮਹਿੰਦਰ ਸਿੰਘ ਸਿੱਧੂ ਜੀ ਨੂੰ ਇਹ ਸੀਟ ਦਿੱਤੀ ਗਈ। ਉਹਨਾਂ ਨੇ ਖੁਦ ਦੱਸਿਆ ਤੇ ਮੈਂ ਵੀ ਇਹਨਾਂ ਨੂੰ ਕਿਹਾ ਸੀ ਕਿ ਪਹਿਲੇ ਜਾ ਕੇ ਆਪਣੀ ਹਾਜ਼ਰੀ ਭਰ ਕੇ ਆਇਓ। ਇਹ ਗਏ ਨਾ, ਮੈਨੂੰ ਦੱਸਿਆ ਸਾਡੀ ਬੜੀ ਅੱਛੀ ਮੁਲਾਕਾਤ ਹੋਈ ਹੈ। ਮੈਨੂੰ ਇਹ ਵੀ ਯਕੀਨ ਦਵਾਇਆ ਗਿਆ ਕਿ ਤੁਸੀਂ ਫਿਕਰ ਨਾ ਕਰੋ, ਜਿੱਥੇ ਵੀ ਚਾਹੋਗੇ ਅਸੀਂ ਤੁਹਾਡੀ ਮਦਦ ਵਾਸਤੇ ਜਿਹੜੇ ਬਾਹਰਲੇ ਹਲਕਿਆਂ 'ਚ ਵੀ ਚਾਹੋਗੇ ਜਾਵਾਂਗੇ। ਕੋਈ ਛੋਟੇ ਮੋਟੇ ਕੋਈ ਮਤਭੇਦ ਪਿਛਲੇ ਚੰਦ ਦਿਨਾਂ 'ਚ ਕੁਝ ਆਏ ਨੇ ਲੋਕਲਾਈਜ਼ਡ, ਬਟ ਉਹ ਮਤਭੇਦ ਅੰਦਰ ਸਾਡੀ ਗੱਲਬਾਤ ਹੋ ਚੁੱਕੀ ਹੈ। ਮੈਂ ਇਹਨਾਂ ਨੂੰ ਯਕੀਨ ਦਵਾਇਆ ਕਿ ਤੁਹਾਡੀ ਇਹ ਲੜਾਈ ਜਿਹੜੀ, ਤੁਹਾਡੀ ਇੱਜ਼ਤ ਜਿਹੜੀ, ਇਹ ਬਕਾਇਦਾ ਤੌਰ ਕਾਂਗਰਸ ਬਰਕਰਾਰ ਰੱਖੇਗੀ। ਤੋ ਮੈਂ ਤੁਹਾਨੂੰ ਯਕੀਨ ਦਿਵਾਉਣਾ ਚਾਹੁੰਦਾ, ਸਾਹਿਬ ਬਲਕੌਰ ਸਿੰਘ ਜੀ, ਸਾਹਿਬ ਚਮਕੌਰ ਸਿੰਘ ਜੀ, ਇਹ ਵੀ ਤੁਹਾਡਾ ਆਪਣਾ ਅਜ਼ੀਜ਼ ਹੈ, ਸਿੱਧੂ ਭਰਾ ਹੈ ਤੁਹਾਡਾ, ਕਾਂਗਰਸੀ ਭਰਾ ਹੈ ਤੁਹਾਡਾ। ਕਿਰਪਾ ਕਰਕੇ ਆਸ਼ੀਰਵਾਦ ਭਰਿਆ ਹੱਥ ਰੱਖੋ। ਗੁਰੂ ਮਹਾਰਾਜ ਸਾਹਿਬ ਨੇ ਮਿਹਰ ਕਰਨੀ ਹੈ। ਇਹ ਪਾਰਲੀਮੈਂਟ 'ਚ ਵੀ ਲੜੇਗਾ ਤੇ ਜਿੱਦਣ ਤੁਹਾਡੀ ਸਰਕਾਰ ਸਤਾਈ ਚ ਆ ਗਈ, ਜੋ ਤੁਸੀਂ ਹੁਕਮ ਕਰੋਗੇ ਉਹ ਜੇ ਨਾ ਹੋਏਗਾ ਤੇ ਫਿਰ ਤੁਸੀਂ ਕਹੋ ਕਿ ਤੁਸੀਂ ਜਵਾਨਾਂ ਵਾਲੀ ਗੱਲ ਨਹੀਂ ਕੀਤੀ। ਮੈਂ ਤੁਹਾਨੂੰ ਯਕੀਨ ਦਿਵਾਉਣਾ ਚਾਹੁੰਦਾ, ਜਿੰਨਾ ਤੁਹਾਨੂੰ ਦਰਦ ਹੈ ਉਨਾ ਹੀ ਸਾਨੂੰ। ਬਟ ਅਸੀਂ ਗੁਰੂ ਮਹਾਰਾਜ ਸਾਹਿਬ ਦਾ ਬਹੁਤ ਵੱਡਾ ਸ਼ੁਕਰਾਨਾ ਵੀ ਕਰਨਾ ਚਾਹੁੰਦੇ ਹਾਂ। ਜਿਹੜਾ ਛੋਟਾ ਸਿੱਧੂ ਮੂਸੇਵਾਲਾ ਆਇਆ, ਇਹ ਵੀ ਕੋਈ ਇਸ ਤੋਂ ਵੱਡਾ ਅਜੂਬਾ ਨਹੀਂ ਹੋ ਸਕਦਾ। ਗੁਰੂ ਮਹਾਰਾਜ ਸਾਹਿਬ ਦੀ ਅਪਾਰ ਕਿਰਪਾ ਵੇਖੋ, ਇੱਕ ਹੱਥੋਂ ਚੀਜ਼ ਲੈਣੀ, ਦੂਜੇ ਹੱਥੋਂ ਚੀਜ਼ ਦੇਣੀ।
ਤੋ ਇਸ ਗੱਲ ਕਾਰਨ ਜ਼ਿਆਦਾ ਹੋਰ ਗੱਲ ਨਾ ਕਹਿੰਦਾ ਹੋਇਆ ਮੈਂ ਤੁਹਾਨੂੰ ਯਕੀਨ ਦਵਾਵਾਂਗੇ, ਸਮੁੱਚੀ ਪਾਰਟੀ ਅਜੇ ਬਲਕੌਰ ਸਿੰਘ ਜੀ, ਅਜੇ ਤੇ ਟਿਕਟਾਂ ਦੀ ਕੱਲ ਹੀ ਵੰਡ ਮੁਕੰਮਲ ਹੋਈ, ਅਜੇ ਇੱਕ ਰਹਿੰਦੀ ਫਿਰੋਜ਼ਪੁਰ। ਜਿੱਦਣ ਅਸੀਂ ਆਏ, ਸਾਡੀ ਸਾਰੀ ਕੰਪੇਨ ਹੀ ਪੰਜਾਬ 'ਚ ਸਾਡੇ ਅਜ਼ੀਜ਼ ਦੇ ਨਾਂ ਤੇ ਚੱਲਣੀ ਹੈ। ਅਜੇ ਤੇ ਕੰਮ ਹੀ ਸ਼ੁਰੂ ਹੋਇਆ। ਅਜੇ ਤੇ ਛੋਟਾ ਛੋਟਾ ਜਿਸ ਤਰ੍ਹਾਂ ਆ ਕੇ ਤੁਹਾਨੂੰ ਪਤਾ ਹੀ ਹੈ, ਥੋੜਾ ਮੋਟਾ ਵਰਕਰ ਤਿਆਰ ਕਰੀਦੇ ਨੇ, ਉਠੋ ਜਾਗੋ ਸਾਰਾ। ਇਹ ਜਿੱਦਣ ਆ ਗਈ, ਸਾਡੀ ਮੇਨ ਕੰਪੇਨ ਜਿਹੜੀ ਉਹ ਆਪਣੇ ਨੌਜਵਾਨ ਛੋਟੇ ਵੀਰ ਤੇ ਹੋਣੀ ਹੈ। ਮੂਸੇਵਾਲਾ ਸਾਹਿਬ ਨੂੰ ਪੁੱਛੋ, ਇਹਨਾਂ ਨੇ ਮੈਨੂੰ ਹੁਕਮ ਲਾਇਆ ਸੀ ਕਿ ਅਸੈਂਬਲੀ ਚੱਲਦੀ ਹੈ ਤੇ ਮੌਜੂਦਾ ਮੁੱਖ ਮੰਤਰੀ ਕੋਈ ਸਾਡਾ ਹੱਥ ਨਹੀਂ ਫੜ ਰਿਹਾ, ਸਾਨੂੰ ਜਸਟਿਸ ਨਹੀਂ ਦਵਾ ਰਿਹਾ। ਆਪ ਆਪਣੀ ਗੱਡੀ 'ਚ ਲਿਜਾ ਕੇ ਵਿਧਾਨ ਸਭਾ ਦੇ ਬਾਹਰ ਤਗੜੇ ਹੋ ਕੇ ਧਰਨਾ ਮਾਰਿਆ, ਮਜਬੂਰ ਕੀਤਾ ਮੁੱਖ ਮੰਤਰੀ ਨੂੰ ਕਿ ਆਪਣਾ ਉੱਥੇ ਮਿਨਿਸਟਰ ਘੱਲਿਆ। ਮਿਨਿਸਟਰ ਨੇ ਵਿਸ਼ਵਾਸ ਦਵਾਇਆ ਕਿ ਇੰਨੇ ਦਿਨਾਂ 'ਚ ਤੁਹਾਡੀ ਮੀਟਿੰਗ ਕਰਾਵਾਂਗੇ, ਫੇਰ ਉਸ ਗੱਲ ਤੋਂ ਭੱਜੇ। ਪੰਜਾਬ ਦੇ ਲੋਕ ਬਹੁਤ ਚੰਗੀ ਤਰ੍ਹਾਂ ਜਾਣਦੇ ਨੇ ਕਿ ਜਿਹੜਾ ਮੌਜੂਦਾ ਮੁੱਖ ਮੰਤਰੀ ਹੈ ਪੰਜਾਬ ਦਾ, ਇਹ ਬਕਾਇਦਾ ਤੌਰ ਭਾਜਪਾ ਦੀ ਬੀ ਟੀਮ। ਇਹਨਾਂ ਤੋਂ ਜੇ ਅਸੀਂ ਉਮੀਦ ਕਰੀਏ ਕਿ ਸਾਨੂੰ ਜਸਟਿਸ ਦਿਵਾਉਣਗੇ, ਜਸਟਿਸ ਨਹੀਂ ਦਿਵਾਉਣਗੇ। ਇਹ ਜੋ ਕੁਝ ਸਾਡੇ ਨਾਲ ਵਾਪਰਿਆ, ਇਹਦੇ ਵਿੱਚ ਇਹ ਬੰਦੇ ਹਿੱਸੇਦਾਰ। ਤੋ ਇਸ ਗੱਲ ਕਾਰਨ ਸਾਡਾ ਅਜ਼ੀਜ਼, ਸਾਡਾ ਛੋਟਾ ਵੀਰ ਤੁਹਾਨੂੰ ਵਚਨ ਦੇ ਕੇ ਚੱਲਿਆ। ਮਰਦੇ ਮੈਂ ਇਹਨੂੰ ਬਹੁਤ ਚੰਗੀ ਤਰ੍ਹਾਂ ਜਾਣਦਾ, ਇਹ ਆਪਣਾ ਜੋ ਤੁਹਾਨੂੰ ਦਿੱਤੀ ਜ਼ੁਬਾਨ ਹੈ ਪੁਗਾਏਗਾ, ਇੱਥੇ ਪਾਰਟੀ ਪੁਗਾਏਗੀ। ਜੇ ਤੁਹਾਨੂੰ ਮੇਰੇ ਤੇ ਫੇਥ ਹੈ ਤੇ ਕਿਰਪਾ ਕਰਕੇ ਮੈਂ ਤੁਹਾਨੂੰ ਹੱਥ ਜੋੜ ਕੇ ਸਾਰੇ ਵਰਕਰ ਸਾਥੀਆਂ ਨੂੰ ਗੁਜ਼ਾਰਿਸ਼ ਕਰਾਂਗਾ, ਇਸ ਟਾਈਮ ਬਹੁਤ ਵੱਡੀ ਚੁਣੌਤੀ ਹੈ ਹਿੰਦੁਸਤਾਨ। ਜੇ ਅਸੀਂ ਆਪਣੀ ਲੋਕ ਰਾਜ ਜਿਹੜੀ ਡੈਮੋਕ੍ਰੇਸੀ ਬਚਾਣੀ, ਜੇ ਬਾਬਾ ਭੀਮ ਰਾਓ ਅੰਬੇਦਕਰ ਸਾਹਿਬ ਦੀ ਸੰਵਿਧਾਨ ਬਚਾਣਾ, ਜੇ ਪੰਜਾਬ ਦੇ ਹੱਕਾਂ ਨੂੰ ਡਟ ਕੇ ਪਹਿਰਾ ਦੇਣਾ, ਜੇ ਕਿਸਾਨੀ ਤੇ ਖੇਤ ਮਜ਼ਦੂਰ ਬਚਾਣਾ, ਤੇ ਕਾਂਗਰਸ ਤੋਂ ਇਲਾਵਾ ਹੋਰ ਕੋਈ ਇਹੋ ਜਿਹੀ ਜਮਾਤ ਹੈ ਨਹੀਂ ਜਿਹੜੀ ਅੱਜ ਪੰਜਾਬ ਨੂੰ ਜਸਟਿਸ ਦਵਾ ਸਕੇ। ਤਾਂ ਮੇਰੀ ਗੁਜ਼ਾਰਿਸ਼ ਹੈ ਕਿ ਜਿਹੜੀਆਂ ਛੋਟੀ ਮੋਟੀਆਂ ਕਮੀਆਂ ਨੇ, ਮੈਂ ਸਾ ਚਮਕੌਰ ਸਿੰਘ ਨੂੰ ਅੱਗੇ ਵੀ ਬੇਨਤੀ ਕੀਤੀ ਕਿ ਚਮਕੌਰ ਸਿੰਘ ਜੀ, ਮੈਂ ਤੁਹਾਡੇ ਤੋਂ ਅੰਗਰੇਜ਼ੀ ਚ ਕਹਿੰਦੇ ਫੋਨ ਅਵੇ, ਸਮਝੋ ਇੱਕ ਕਾਲ ਅਵੇ ਕਹੀਦਾ ਕਿ ਇੱਕ ਟੈਲੀਫੋਨ ਦੀ ਤੁਸੀਂ ਦੋ ਮਿੰਟ ਚ ਘੰਟੀ ਵਜਾਓ ਤਾਂ ਮੈਂ ਉੱਥੇ ਹਾਂ। ਜੇ ਨਾ ਕੋਈ ਗੱਲ ਸਹੁਰੇ ਤਾਂ ਮੈਂ ਜ਼ਿੰਮੇਵਾਰ। ਹੁਣ ਜੇ ਤੁਸੀਂ ਦੱਸੋ ਹੀ ਨਾ ਤੇ ਸੜਕ ਤੇ ਕੀ ਹੋ ਰਿਹਾ, ਜਿੰਨਾ ਚਿਰ ਕੋਈ ਦੱਸਦਾ ਨਹੀਂ, ਇੱਥੇ ਬੈਠੇ ਆਪਾਂ ਨੂੰ ਕੀ ਪਤਾ ਲੱਗਦਾ ਬਾਹਰ ਕੀ ਹੋ ਰਿਹਾ। ਜੋ ਕੁਝ ਵੀ ਕੋਈ ਪਰਿਵਾਰ ਦੀ ਜਾਂ ਵਰਕਰਾਂ ਦੀ, ਉਹਨਾਂ ਦੀ ਆਪਣੀ ਤੇ ਕੋਈ ਪ੍ਰੋਬਲਮ ਨਹੀਂ, ਜੋ ਕੋਈ ਆਪਣੇ ਵਰਕਰਸ ਦੀ ਕੋਈ ਛੋਟੀ ਮੋਟੀ ਕੋਈ ਇੱਥੋਂ ਲੋਕਲਾਈਜ਼ਡ ਪ੍ਰੋਬਲਮ ਹੈ, ਅਸੀਂ ਉਹਦਾ ਹੱਲ ਸੌ ਫੀਸਦੀ ਕਰਾਂਗੇ। ਸੋ ਇੰਨਾ ਹੀ ਕਹਿੰਦਾ ਹੋਇਆ ਮੈਂ ਤੁਹਾਡਾ ਸਾਰਿਆਂ ਦਾ, ਆਪਣੇ ਵਰਕਰ ਸਾਥੀਆਂ ਦਾ, ਸਿੱਧੂ।
ਜੋ ਉਹਨਾਂ ਦੇ ਨਾਲ ਬੈਠੇ ਸਾਹਿਬ ਬਲਕੌਰ ਸਿੰਘ ਜੀ, ਸਰਦਾਰ ਚਮਕੌਰ ਸਿੰਘ ਜੀ ਤੇ ਮੇਰੇ ਸਾਹਮਣੇ ਬੈਠੇ ਸਾਰੇ ਹੀ ਸਤਿਕਾਰਯੋਗ ਮੇਰੇ ਬਜ਼ੁਰਗੋ, ਭਰਾਵੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਕਿ ਮੈਨੂੰ ਮੌਕਾ ਮਿਲਿਆ ਤੁਹਾਡੇ ਸਾਹਮਣੇ ਚੰਦ ਸ਼ਬਦ ਰੱਖਣ ਦਾ। ਮੈਨੂੰ ਮੇਰੀ ਪਾਰਟੀ ਨੇ ਜੋ ਲੋਕ ਸਭਾ ਇਲੈਕਸ਼ਨ ਚੱਲ ਰਿਹਾ ਹੈ, ਉਹਦੇ ਵਿੱਚ ਬਤੌਰ ਉਮੀਦਵਾਰ ਬਣਾ ਕੇ ਇੱਥੇ ਉਤਾਰਿਆ। ਸੋ ਚੰਦ ਗੱਲਾਂ ਸਟੇਜ ਤੋਂ ਕੀਤੀਆਂ ਗਈਆਂ। ਇੱਕ ਤਾਂ ਮੈਂ ਕਲੀਅਰ ਕਰ ਦੇਣਾ ਚਾਹੁੰਦਾ, ਸਪਸ਼ਟ ਕਰ ਦੇਣਾ ਚਾਹੁੰਦਾ ਕਿ ਮੈਂ ਘਰ ਵਾਪਸ ਆਇਆ ਤੇ ਮੈਂ ਬਹੁਤ ਖੁਸ਼ ਹਾਂ। ਸੋ ਜਿਹੜਾ ਬੰਦਾ ਘਰ ਵਾਪਸ ਆਉਂਦਾ ਹੈ ਤੇ ਉਹਨੂੰ ਇੰਨਾ ਮਾਣ ਤੇ ਸਤਿਕਾਰ ਮਿਲਦਾ ਹੈ, ਮੈਂ ਸਮਝਦਾ ਇਸ ਤੋਂ ਵੱਡੀ ਗੱਲ ਕੋਈ ਹੋ ਨਹੀਂ ਸਕਦੀ। ਸੋ ਇਹ ਆਪਦੇ ਮਨ 'ਚ ਕੋਈ ਸ਼ੰਕਾ ਕਿਸੇ ਦੇ ਹੋਣੀ ਨਹੀਂ ਚਾਹੀਦੀ ਕਿ ਕੋਈ ਇਹੋ ਜਿਹਾ ਕੋਈ ਕਦਮ ਚੱਕਿਆ ਜਾਊ ਜਿਹਦੇ ਨਾਲ ਮੇਰੇ ਲੀਡਰ ਸਾਹਿਬਾਨ ਦਾ ਜਾਂ ਪਾਰਟੀ ਦੇ ਕੋਈ ਸ਼ਾਨ ਦੇ ਉਲਟ ਗੱਲ ਹੋਏਗੀ। ਉਸ ਤੋਂ ਇਲਾਵਾ ਮੈਨੂੰ ਮੌਕਾ ਮਿਲਿਆ ਸੀ, ਇੱਕ ਦਿਨ ਮੈਂ ਆਇਆ ਸੀ, ਬਾਈ ਜੀ ਤੋਂ ਟਾਈਮ ਲਿੱਤਾ ਸੀ ਤੇ ਆ ਕੇ ਇਹਨਾਂ ਨੂੰ ਮਿਲਿਆ, ਬੈਠੇ, ਬਹੁਤ ਅੱਛੀ ਗੱਲ ਹੋਈ ਤੇ ਉਸ ਦਿਨ ਕੋਈ ਸਿਆਸੀ ਗੱਲ ਨਹੀਂ ਹੋਈ ਸੀ। ਉਸ ਦਿਨ ਪਰਿਵਾਰਕ ਤੌਰ ਤੇ ਮੈਂ ਆਇਆ ਸੀ, ਬੈਠੇ, ਗੱਲਾਂ ਹੋਈਆਂ। ਉਹ ਗੱਲਾਂ 'ਚ ਇੱਕ ਗੱਲ ਜ਼ਰੂਰ ਮੈਂ ਇਹਨਾਂ ਨੂੰ ਕਹੀ ਸੀ। ਮੈਂ ਕਿਹਾ, ਦੇਖੋ, ਪਾਰਟੀ ਨੇ ਮੈਨੂੰ ਉਮੀਦਵਾਰ ਬਣਾਇਆ ਹੈ, ਤੁਹਾਡਾ ਆਸ਼ੀਰਵਾਦ ਚਾਹੀਦਾ ਹੈ ਤੇ ਤੁਸੀਂ ਆਸ਼ੀਰਵਾਦ ਦਿਓਗੇ ਤੇ ਮੈਂ ਤੁਹਾਡੇ ਨਾਲ ਇੱਕ ਵਾਅਦਾ ਜ਼ਰੂਰ ਕਰਦਾ ਕਿ ਜਿੱਦਣ ਮੈਂ ਇੱਥੋਂ, ਗੁਰੂ ਮਹਾਰਾਜ ਕਿਰਪਾ ਕਰੇ, ਤੁਹਾਡਾ ਸਾਥ ਮਿਲੇ ਕਿ ਮੈਨੂੰ ਮੈਂਬਰ ਪਾਰਲੀਮੈਂਟ ਬਣਨ ਦਾ ਮੌਕਾ ਮਿਲਿਆ ਤੇ ਦਿੱਲੀ 'ਚ ਪਾਰਲੀਮੈਂਟ ਬੈਠਾ, ਤੇ ਜੇ ਮੈਂ ਆਪਦੇ ਛੋਟੇ ਭਰਾ ਸਿੱਧੂ ਮੂਸੇਵਾਲੇ ਦੀ ਗੱਲ ਨਾ ਕਰਾਣਾ, ਮੇਰਾ ਐਮਪੀ ਬਣਨਾ ਹੀ ਮੇਰੇ ਖਿਆਲ ਨਾ ਉਹ ਹੋਊਗਾ। ਇਹ ਮੈਂ ਇਹਨਾਂ ਨੂੰ ਕਿਹਾ ਸੀ ਉਦੋਂ ਕਿ ਇੱਥੇ ਉਦੋਂ ਮੈਂ ਕਹਿ ਕੇ ਗਿਆ ਸੀ। ਇਹਨਾਂ ਨੇ ਵੀ ਇਹ ਗੱਲ ਮੈਨੂੰ ਕਹੀ ਤੇ ਮੈਨੂੰ ਇਹਨਾਂ ਨੇ ਇੱਕ ਚਿੱਠੀ ਵੀ ਦਿੱਤੀ ਕਿ ਅਸੀਂ ਆਹ ਚਾਹੁੰਦੇ ਹਾਂ। ਮੈਂ ਕਿਹਾ ਹੂਬਹੂ ਜਿਹੜੀਆਂ ਗੱਲਾਂ ਇਹਦੇ 'ਚ ਲਿਖੀਆਂ ਤੇ ਮੈਂ ਪਾਰਲੀਮੈਂਟ 'ਚ ਜਾ ਕੇ ਤੁਹਾਡਾ ਐਡਾ ਤਕੜੇ ਵਕੀਲ ਬਣ ਕੇ ਕੇਸ ਉੱਥੇ ਪੁੱਟ ਕਰੂੰਗਾ, ਲੜੂੰਗਾ ਕਿ ਇਨਸਾਫ ਹਰ ਹਾਲਤ 'ਚ ਸੈਂਟਰ ਸਰਕਾਰ ਤੋਂ ਵੀ ਤੇ ਪੰਜਾਬ ਸਰਕਾਰ ਤੋਂ ਵੀ ਜੀਤ ਮਹਿੰਦਰ ਸਿੰਘ ਮੇਰੇ ਆਪ ਦੇ ਸਿੱਧੂ ਮੂਸੇਵਾਲੇ ਦੇ ਕਤਲ ਦਾ ਮੈਂ ਲੈ ਕੇ ਦਊਂਗਾ। ਇਹੀ ਮੈਂ ਉਸ ਦਿਨ ਗੱਲ ਕੀਤੀ ਸੀ। ਉਹ ਚਾਹ ਪੀਤੀ ਤੇ ਮੈਂ ਫਿਰ ਆ ਗਿਆ। ਗੱਲ ਕੀਤੀ ਤੁਸੀਂ ਕਿ ਇੱਥੇ ਆਉਣਾ ਚਾਹੀਦਾ ਸੀ, ਇੱਥੇ ਆਇਆ ਉਦਣ। ਤੇ ਇੱਕ ਹੋਰ ਦੱਸਦੇ ਆ ਕਲੀਅਰ, ਤਲਵੰਡੀ ਸਾਬੋ ਤਖਤ ਸਾਹਿਬ ਤੇ ਅੱਜ ਮੱਥਾ ਟੇਕਣ ਗਿਆ। ਤੁਹਾਨੂੰ ਇਹ ਵੀ ਦੱਸ ਦਿੰਦਾ, ਜਿੱਦਣ ਦੀ ਟਿਕਟ ਮਿਲੀ ਹੈ ਅੱਜ ਮੱਥਾ ਟੇਕਣ ਗਿਆ। ਜਾਣਾ ਮੈਨੂੰ ਪਹਿਲਾਂ ਚਾਹੀਦਾ ਸੀ, ਉੱਥੇ ਜਾਣ ਤੋਂ ਪਹਿਲਾਂ ਪਹਿਲਾਂ ਮੈਂ ਇੱਥੇ ਆ ਕੇ ਗਿਆ। ਸੋ ਇਹ ਗੱਲ ਜਿਹੜੀ ਤੁਸੀਂ ਕਹੀ ਹੈ ਨਾ ਕਿ ਇੱਥੇ ਆਉਣਾ ਚਾਹੀਦਾ ਸੀ ਤੇ ਤਖਤ ਸਾਹਿਬ ਤੇ ਜਾਣਾ, ਮੈਂ ਮੈਂ ਉਹਦੀ
ਉਦਾਹਰਨ ਦਿੱਤੀ ਸੀ ਸਰ, ਮੈਨੂੰ ਪਤਾ ਨਹੀਂ ਸੀ ਵੀ
ਨਹੀਂ ਜੀ, ਉਹਦੇ ਤੁਸੀਂ ਟਿਕਟਾਂ ਵੰਡਣ ਲੱਗ ਗਏ, ਕਹਿੰਦੇ ਵੀ ਸਤਾਈ ਦੀਆਂ ਟਿਕਟਾਂ ਅਸੀਂ ਦੇਣੀਆਂ ਨੇ ਜੀ ਉਹਦੇ। ਇਹ ਗੱਲ ਸੀਗੀ ਇੱਥੇ ਕਹੀ ਹੈ ਜੀ ਅਸੀਂ ਇੱਥੇ ਇਹ ਗੱਲ ਹੋਈ ਹੈ
ਨਹੀਂ, ਬਿਲਕੁਲ ਬਿਲਕੁਲ ਨਹੀਂ ਵੰਡਿਆ, ਬਿਲਕੁਲ ਕੋਈ ਗੱਲ ਨਹੀਂ ਹੋਈ ਇਹ ਜੀ।
ਸਿੱਧੂ ਸਾਹਿਬ, ਇੱਕ ਗੱਲ ਹੋਰ ਹੈ ਜੀ, ਸਾਡੇ ਮਾਨਸਾ ਦੇ ਵਰਕਰਾਂ ਨਾਲ
ਨਹੀਂ ਮੈਂ
ਬੈਠੇ ਨੇ
ਹੁੰਦੀ ਬਹੁਤ ਬੁਰੀ ਹੈ ਜੀ।
ਬੋਲ ਲੈਣ ਬੋਲ ਲੈਣ ਦਿਓ, ਬੋਲ ਲੈਣ ਦਿਓ ਜੀ।
ਮਾਨਸਾ ਦੇ ਵਰਕਰਾਂ ਨਾਲ ਬੁਰੀ ਹੁੰਦੀ ਹੈ।
ਨਾ ਹੀ ਮੈਂ ਕੋਈ ਸਤਾਈ ਦੀਆਂ ਟਿਕਟਾਂ ਵੰਡ ਰਿਹਾ। ਇੱਥੇ ਤਾਂ ਆਪਦਾ ਇਲੈਕਸ਼ਨ ਲੜਨ ਦਾ ਹੀ ਟਾਈਮ ਇੰਨਾ ਘੱਟ ਹੈ ਕਿ ਸਤਾਈ ਤਾਂ ਬਹੁਤ ਦੂਰ ਹੈ ਕਿ ਸੋਚ ਵੀ ਨਹੀਂ ਸਕਦੇ। ਸੋ ਇਸ ਕਰਕੇ ਮੇਰੇ ਤੇ ਵਿਸ਼ਵਾਸ ਕਰੋ, ਮੈਂ ਤੁਹਾਡਾ, ਤੇ ਮੈਂ ਜੇ ਇਸ ਪਰਿਵਾਰ ਨਾਲ ਨਾ ਖੜਿਆ ਫਿਰ ਮੈਨੂੰ ਤੁਸੀਂ ਲਾਂਭਾ ਦਿਓ।
ਠੀਕ ਹੈ ਜੀ।
ਅੱਜ ਮੈਨੂੰ ਤੁਹਾਡੀ ਲੋੜ ਹੈ, ਅੱਜ ਮੈਨੂੰ ਸਰਦਾਰ ਬਲਕਾਰ ਸਿੰਘ ਦੇ ਅਸ਼ੀਰਵਾਦ ਦੀ ਲੋੜ ਹੈ, ਅੱਜ ਮੈਨੂੰ ਸਰਦਾਰ ਚਮਕੌਰ ਸਿੰਘ ਦੀ ਲੋੜ ਹੈ, ਇੱਕ ਇੱਕ ਤੁਹਾਡੀ ਲੋੜ ਹੈ, ਕਿਉਂਕਿ ਆਪਣੀ ਲੜਾਈ ਸਾਂਝੀ ਹੈ। ਤੁਸੀਂ ਆਪਦੀ ਤੇ ਸਾਡੀ ਲੜਾਈ ਦੀ ਗੱਲ ਨਾ ਕਰੋ ਇਹਦੇ 'ਚ। ਇਹ ਲੜਾਈ ਸਾਡੀ ਆਪਣੀ, ਇਹ ਸਾਂਝੀ ਲੜਾਈ ਹੈ। ਕਾਹਦੀ ਲੜਾਈ ਹੈ? ਆਪਣੇ ਭਰਾ ਨੂੰ ਇਨਸਾਫ ਦਿਵਾਉਣ ਦੀ।
ਦਬਾਉਣ ਦੀ।
ਤੇ ਕਿਸੇ ਨੇ ਤਾਂ ਦਵਾਉਣਾ ਹੈ, ਕਿਸੇ ਨੂੰ ਤਾਂ ਤਾਕਤ ਦਿਓ। ਵਿਰੋਧੀਆਂ ਨੂੰ ਤਾਕਤ ਦਿਓਗੇ ਤੇ ਕੀ ਉਹ ਤੁਹਾਡੀ ਗੱਲ ਕਰਨਗੇ? ਮੈਨੂੰ ਦੱਸ ਦਿਓ।
ਨਹੀਂ ਕਰਦੇ ਜੀ, ਆਪਦਾ ਹੀ ਕਰੂਗਾ ਜੀ।
ਆਪਦਾ ਹੀ ਕਰੂਗੇ ਨਾ। ਫਿਰ ਮੈਂ ਵੀ ਸਿੱਧੂ ਹਾਂ ਤੇ ਮੇਰੇ ਤੋਂ ਨੇੜੇ ਹੋਰ ਕੌਣ ਹੋ ਸਕਦਾ ਇਸ ਪਰਿਵਾਰ ਦੇ? ਮੈਂ ਤੁਹਾਨੂੰ ਤਾਂ ਸਪਸ਼ਟ ਹੀ ਗੱਲ ਕਰ ਦਿੰਦਾ, ਜੇ ਮੈਂ ਨਹੀਂ ਗੱਲ ਕਰੂੰਗਾ ਤਾਂ ਮੈਨੂੰ ਦੱਸੋ ਹੋਰ ਕੋਈ ਕਿਹੜਾ ਕਰੂਗਾ ਆ ਕੇ? ਬਾਕੀ ਤਾਂ ਬੇਗਾਨੇ ਹੈ। ਜੇ ਕੁਝ ਕਰਨਾ ਹੁੰਦਾ ਤੇ ਹੁਣ ਨੂੰ ਕਰਨਾ ਦਿੰਦੇ। ਜੇ ਹੁਣ ਮੈਨੂੰ ਮੈਂ ਮੰਗ ਰਿਹਾ ਮੌਕਾ, ਆਪ ਆਪਣਾ ਹੱਥ ਕਰਕੇ ਮੰਗ ਰਿਹਾ, ਆਪਣਾ ਆਪ ਦਾ ਪਰਿਵਾਰ ਸਮਝ ਕੇ ਮੰਗ ਰਿਹਾ। ਸੋ ਇਸ ਕਰਕੇ
ਉਲਾਂਭਾ ਇਸੇ ਕਰਕੇ ਹੈ ਨਾ ਵੀ ਇਦੋਂ ਪਹਿਲਾਂ ਤੋਂ ਆਪਾਂ ਜਿੰਨੀਆਂ ਪੰਜਾਹ ਮੀਟਿੰਗਾਂ ਕੀਤੀਆਂ, ਕਿਸੇ ਦੇ ਵਿੱਚ ਵੀ ਵੋਟਰਾਂ ਕੋਲੇ ਵੀ ਸਿੱਧੂ ਦੀ ਗੱਲ ਨਹੀਂ ਕੀਤੀ ਗਈ। ਵੀ ਮੈਨੂੰ ਇਹ ਲੱਗਣ ਲੱਗ ਗਿਆ ਵੀ ਯਾਰ ਮੇਰਾ ਤਾਂ ਅੱਜ ਹੀ ਵਿਸਾਰਤਾ, ਹਲੇ ਮੇਰੇ ਤਾਂ ਜਸਟ ਚਾਰਜ ਫਰੇਮ ਵੀ ਨਹੀਂ ਹੋਏ। ਜੇ ਮੇਰੀ ਪਾਰਟੀ ਜਾਂ ਸਾਡੇ ਨਾਲ ਚੱਲਣ ਵਾਲੇ ਲੋਕ ਸਾਡੀ ਗੱਲ ਨਹੀਂ ਕਰਨਗੇ ਤਾਂ ਫਿਰ ਜਸਟਿਸ ਤਾਂ ਹੋ ਗਿਆ।
ਸਰਦਾਰ ਬਲਕੌਰ ਸਿੰਘ ਜੀ, ਹਾਲੇ ਆਪਾਂ ਸ਼ੁਰੂ ਨਹੀਂ ਕੀਤਾ, ਪਿੰਡਾਂ 'ਚ
ਹਾਂ, ਕਿਉਂਕਿ ਤੁਹਾਡੀ ਕਿਸੇ ਵੀ ਮੀਟਿੰਗ ਦੇ ਵਿੱਚ ਸਿੱਧੂ ਦਾ ਕੋਈ ਜ਼ਿਕਰ ਨਹੀਂ ਕੀਤਾ ਗਿਆ।
ਵਰਕਰਾਂ ਦੀ ਮੀਟਿੰਗ ਕੀਤੀ ਹੈ ਆਪਾਂ ਤੇ
ਨਹੀਂ, ਵਰਕਰਾਂ 'ਚ ਅਸੀਂ ਆਉਂਦੇ ਜੀ ਉੱਨੀ ਸੌ ਸਤੱਤਰ ਤੋਂ ਲੈ ਕੇ ਅੱਜ ਤੱਕ ਪੋਲਿੰਗ ਏਜੰਟ ਕਾਂਗਰਸ ਦੇ ਅਸੀਂ ਬਣਦੇ ਆ ਜੀ। ਕੋਈ ਬੰਦਾ ਕਹਦੇ ਵੀ ਨਹੀਂ ਬਣਦੇ ਜੀ, ਸਾਨੂੰ ਕਿਸੇ ਨੂੰ ਕਿਸੇ ਨੂੰ ਮਿਲੇ, ਕਿਸੇ ਨੂੰ ਪੁੱਛੇ
ਬਿਲਕੁਲ ਠੀਕ ਨਹੀਂ, ਮੈਂ ਮੰਨਦਾ ਜੀ।
ਤਿੰਨ ਚੋਣਾਂ ਹੋ ਗਈਆਂ ਨੇ ਐਮਪੀ ਦੀਆਂ, ਕੋਈ ਮੁੜ ਕੇ ਬੰਦਾ ਆਉਂਦਾ ਨਹੀਂ।
ਮੈਂ ਤੁਹਾਨੂੰ ਮੈਂ ਤੁਹਾਨੂੰ
ਆਉਂਦਾ ਨਹੀਂ ਮੁੜ ਕੇ ਕਿਸੇ
ਇਹਨਾਂ ਨੂੰ ਤਾਂ ਆਪਾਂ ਲੱਭ ਲਾਂਗੇ, ਬਠਿੰਡੇ ਲੋਕਲ ਹੀ ਬੈਠੇ ਆ।
ਬਜ਼ੁਰਗੋ, ਮੈਂ ਤੁਹਾਨੂੰ ਇਹੀ ਕਹੀ ਜਾਂਦਾ, ਬਾਰ-ਬਾਰ ਇਹੀ ਕਹੀ,
ਕੋਈ ਨਹੀਂ ਮੁੜ ਕੇ ਨਹੀਂ ਆਉਂਦਾ ਜੀ ਮੁੜ
ਸਿੱਧੂ ਸਾਹਿਬ, ਤੁਹਾਨੂੰ ਤਾਂ ਲੱਭ ਲਾਂਗੇ, ਬਠਿੰਡੇ ਹੀ ਬੈਠੇ ਲੋਕਲ।
ਬਾਰ-ਬਾਰ ਮੈਂ ਇਹੀ ਬਾਰ-ਬਾਰ ਇਹੀ ਕਹੀ ਜਾਂਦਾ ਕਿ ਮੈਂ
ਅੱਛਾ ਜੀ, ਰਾਣਾ ਰਾਣਾ ਰਾਣਿੰਦਰ ਸਾਨੂੰ ਨੰਬਰ ਦੇ ਗਿਆ ਜੀ, ਜਾਂਦਾ ਹੋਇਆ ਨਹਿਰ ਚ ਸੁੱਟ ਗਿਆ, ਸਾਡੇ ਚੱਕੇ
ਗੱਲ ਦੇਖੋ, ਮੈਂ ਕਿਸੇ ਦੀ ਨਹੀਂ ਕਰ ਸਕਦਾ, ਮੈਂ ਕਿਸੇ ਦੀ ਨਹੀਂ ਕਰ ਸਕਦਾ, ਮੈਂ ਆਪਣੀ ਕਰ ਸਕਦਾ।
ਉਹ ਰਣਿੰਦਰ ਦੀ ਇਲੈਕਸ਼ਨ ਦੇ ਪਰਚੇ
ਜੇ ਤੁਸੀਂ ਗੱਲ ਸੁਣੋ, ਮੈਂ ਕਿਸੇ ਦੇ ਬਾਰੇ ਕੁਝ ਨਹੀਂ ਕਹਿ ਸਕਦਾ, ਉਹ ਆਪਦੇ ਜ਼ਿੰਮੇਵਾਰ ਨੇ। ਮੈਂ ਇੱਥੇ ਭਰੀ ਸੰਗਤ ਦੇ ਵਿੱਚ ਆਪਦੇ ਲੀਡਰ ਆਪਦੇ ਲੀਡਰ ਪ੍ਰਤਾਪ ਸਿੰਘ ਬਾਜਵਾ ਦੇ ਸਾਹਮਣੇ ਇਹ ਗੱਲ ਕਰਦਾ ਕਿ ਮੈਂ ਤੁਹਾਡਾ ਬਣ ਕੇ ਰਹੂੰਗਾ, ਤੁਹਾਡਾ ਸੀ ਤੁਹਾਡਾ ਬਣ ਕੇ ਰਹੂੰਗਾ, ਤੇ ਜਿੱਥੇ ਮਰਜ਼ੀ ਕੁਝ ਹੋ ਜੇ ਮੈਂ ਆਪਦੇ ਭਰਾ ਸਿੱਧੂ ਮੂਸੇਵਾਲੇ ਨੂੰ ਇਨਸਾਫ ਦਵਾ ਕੇ ਰਹੂੰਗਾ। ਇਸ ਤੋਂ ਵੱਡੀ ਗੱਲ ਮੈਂ ਕਹਿ ਨਹੀਂ ਸਕਦਾ, ਦਿਲੋਂ ਕਹਿ ਰਿਹਾ ਮੈਂ, ਦਿਲੋਂ ਕਹਿ ਰਿਹਾ। ਸੋ ਤੁਹਾਡਾ ਸਾਥ ਚਾਹੀਦਾ, ਕੱਲਾ ਕੱਲਾ ਕੋਈ ਕੁਝ ਨਹੀਂ ਕਰ ਸਕਦਾ ਹੁੰਦਾ। ਜੇ ਆਪਾਂ ਇਕੱਠੇ ਆ ਤੇ ਆਪਾਂ ਇਨਸਾਫ ਵੀ ਲੈ ਲਾਂਗੇ।
ਸਾਰੇ ਹਲਕੇ ਦੀ ਮੰਗ ਹੀ ਸਰ ਇਹ ਹੈ, ਜੇ ਇਨਸਾਫ ਮਿਲੇ।
ਮੈਂ ਕਿਹਾ ਨਹੀਂ ਨਹੀਂ, ਸਾਡੀ ਵੀ ਇਹੀ ਮੰਗ ਹੈ, ਸਾਡੀ ਵੀ ਇਹੀ ਮੰਗ ਹੈ।
ਖੜਾ ਨਹੀਂ ਕੋਈ ਨਾਲ। ਹਾਂਜੀ ਹਾਂਜੀ
ਤੁਸੀਂ ਸਾਡੇ ਨਾਲ ਵਰਤ ਕੇ ਤਾਂ ਦੇਖੋ, ਸਾਡੇ ਨਾਲ ਵਰਤ ਕੇ ਦੇਖੋ ਇੱਕ ਵਾਰ। ਤੁਸੀਂ ਹੱਥ 'ਚ ਉਹ ਕਲਮ ਤਾਂ ਦਿਓ, ਹੱਥ 'ਚ ਉਹ ਤਾਕਤ ਤਾਂ ਦਿਓ ਜਿਹਦੇ ਨਾਲ ਆਪਾਂ ਲੜਾਈ ਲੜ ਸਕੀਏ ਦਿੱਲੀ ਨਾਲ, ਸੈਂਟਰ ਨਾਲ। ਅੱਜ ਤਾਂ ਤੁਸੀਂ ਤੇ ਮੈਂ ਬਰਾਬਰ ਹਾਂ, ਥੋੜਾ ਜਿਹਾ ਮੈਨੂੰ ਤਾਕਤ ਤਾਂ ਦਿਓ।
ਦੇ ਦਾਂਗੇ।
ਬਿਨਾਂ ਤਾਕਤ ਤੋਂ ਮੈਨੂੰ ਮੈਨੂੰ ਦੱਸੋ, ਅੱਜ ਆਪਣੇ ਕੋਲੇ ਤਾਕਤ ਹੁੰਦੀ, ਆ ਸਰਕਾਰ ਹੀ ਹੁੰਦੀ ਆਪਣੇ ਕੋਲੇ ਪੰਜਾਬ 'ਚ, ਕੀ ਇਨਸਾਫ ਨਾ ਮਿਲ ਜਾਂਦਾ? ਮਿਲਣਾ ਸੀ। ਤੇ ਹੁਣ ਮੌਕਾ ਮਿਲ ਰਿਹਾ ਹੈ, ਦਿੱਲੀ ਸਰਕਾਰ ਆਪਣੀ ਬਣ ਜਾਣੀ ਹੈ, ਮੇਰੀ ਜ਼ਿੰਮੇਵਾਰੀ ਬਣੂਗੀ। ਜਦੋਂ ਮੈਂ ਦਿੱਲੀ ਜਾਊਂਗਾ ਮੇਰੇ ਮੇਰੇ ਦਿਮਾਗ ਤੇ ਬੋਝ ਨਹੀਂ ਪਊਗਾ ਕਿ ਮੈਂ ਵਾਅਦਾ ਕਰਕੇ ਆਇਆ ਆਪਦੇ ਪਰਿਵਾਰ ਨਾਲ?
ਠੀਕ ਹੈ ਜੀ।
ਪਊਗਾ, ਮੇਰੇ ਤੇ ਬੋਝ ਹੈ, ਅੱਜ ਵੀ ਬੋਝ ਹੈ ਤੇ ਕੱਲ ਨੂੰ ਵੀ ਬੋਝ ਪਊਗਾ, ਕਿਉਂਕਿ ਵਾਅਦਾ ਕੀਤਾ, ਜ਼ਬਾਨ ਦਿੱਤੀ, ਕੋਈ ਛੋਟੀ ਗੱਲ ਨਹੀਂ ਹੁੰਦੀ। ਕੱਲ ਨੂੰ ਫੇਰ ਤੁਹਾਡੇ ਵਿਚਕਾਰ ਆਉਣਾ ਹੈ ਕਿ ਨਹੀਂ ਆਉਣਾ? ਮੈਂ ਜਦ ਮੈਂ ਇੱਕ ਵਾਰ ਆਇਆ ਤਾਂ ਫਿਰ ਨਹੀਂ ਆਉਣਾ, ਆਉਂਗਾ ਤੁਹਾਡੇ ਵਿਚਕਾਰ।
ਆਉਣਾ ਜੀ।
ਤੁਹਾਡਾ ਗੁਆਂਢੀ ਹਾਂ, ਤਲਵੰਡੀ ਮੇਰਾ ਹਲਕਾ ਹੈ, ਬਠਿੰਡੇ ਮੈਂ ਰਹਿਣਾ, ਮੈਂ ਕਿਹੜਾ ਕਿਤੇ ਦੂਰ ਚਲੇ ਜਾਣਾ। ਤੁਹਾਡੇ ਵਿਚਕਾਰ ਆਉਂਗਾ, ਤੁਹਾਡੇ ਵਿੱਚ ਬੈਠ ਕੇ ਸਮੱਸਿਆਵਾਂ ਹੱਲ ਕਰਾਂਗੇ। ਇਕੱਠੇ ਚੱਲ ਕੇ ਦਿੱਲੀ ਜਾਣਾ ਪਿਆ ਇਕੱਠਿਆਂ ਨੇ, ਤੁਹਾਨੂੰ ਸਾਰਿਆਂ ਨੂੰ ਦਿੱਲੀ ਲੈ ਕੇ ਜਾਵਾਂਗੇ, ਕੁਛ ਨਾ ਕੁਛ ਹੱਲ ਕਰਾਂਗੇ।
ਤੁਸੀਂ ਇਹ ਇਸ ਪਰਿਵਾਰ ਨੂੰ ਵਿਸ਼ਵਾਸ ਚ ਲੈ ਲਓ, ਜਿੱਥੇ ਡਿਊਟੀ ਲਾਉਂਗੇ ਜਿੱਥੇ ਖੜਾਂਗੇ, ਜਿੱਥੇ ਖੜਾਂਗੇ।
ਬਸ ਤੁਹਾਡਾ ਧੰਨਵਾਦ। ਤੁਸੀਂ ਮੇਰੇ ਤੇ ਵਿਸ਼ਵਾਸ ਕਰੋ, ਮੇਰੇ ਤੇ ਵਿਸ਼ਵਾਸ ਕਰੋ। ਦੇਖੋ, ਇਹ ਤਾਂ ਹੈ ਨਹੀਂ ਕਿ ਕੰਮ ਮੁੱਕ ਜਾਣਾ, ਇਹ ਤਾਂ ਹਾਲੇ ਸ਼ੁਰੂ ਹੋਣਾ ਹੈ। ਜਿੱਦਣ ਇਲੈਕਸ਼ਨ ਹੋ ਗਿਆ, ਗੁਰੂ ਮਹਾਰਾਜ ਕਿਰਪਾ ਕਰੇ, ਤੁਹਾਡਾ ਸਾਥ ਹੋ ਗਿਆ, ਅਸ਼ੀਰਵਾਦ ਹੋ ਗਿਆ, ਐਮਪੀ ਬਣ ਕੇ। ਲੈ ਐਮਪੀ ਬਣਨ ਤੋਂ ਪਹਿਲੇ ਵਾਰ ਜਿੱਦਣ ਮੈਂ ਹਲਕੇ ਚ ਆਇਆ, ਲੈ ਮੈਂ ਇੱਥੇ ਆ ਕੇ ਇਹਨਾਂ ਨੂੰ ਵਿਸ਼ਵਾਸ ਦਿਵਾਉਂਗਾ ਕਿ ਤੁਸੀਂ ਮੇਰੇ ਤੇ ਸਿਰ ਤੇ ਹੱਥ ਰੱਖਿਆ ਸੀ, ਤੁਸੀਂ ਐਮਪੀ ਬਣਾਤਾ, ਆਓ ਚਲੋ ਮੇਰੇ ਨਾਲ, ਤੁਹਾਨੂੰ ਇਨਸਾਫ ਦਵਾ ਕੇ ਲਿਆਵਾਂ। ਮੈਂ ਇਹ ਤੁਹਾਡੇ ਨਾਲ ਵਾਅਦਾ ਕਰਦਾ ਅੱਜ।
ਜਿਹੜੇ ਸਾਡੀਆਂ ਲਾਤਾਂ ਮਾਰਨ ਵਾਲੇ ਫਿਰਦੇ ਆ ਨਾ, ਉਹਨਾਂ ਦੀ ਗੱਲ ਇਹ ਚਲਾਉਂਦੇ ਆ ਇਕੱਲੇ ਵੀ ਤੁਹਾਨੂੰ ਕੁਝ ਨਹੀਂ ਹੁਣ ਦਿੰਦੇ।
ਮੈਂ ਤਾਂ ਦੇਖੋ ਗੱਲ ਸੁਣੋ, ਮੈਂ ਤਾਂ ਮੈਂ ਤਾਂ ਇਹੀ ਕਹਿ ਸਕਦਾ ਨਾ, ਮੈਂ ਤਾਂ ਇਹੀ ਕਹਿ ਸਕਦਾ ਨਾ, ਤੁਸੀਂ ਐਮਪੀ ਬਣਾ ਕੇ ਤਾਕਤ ਦੇ ਕੇ ਦਿੱਲੀ ਭੇਜੋ।
ਦੋ ਮਿੰਟ ਗੱਲ ਹੋ ਲਿਆ।
ਜੇ ਮੈਂ ਨਾ ਗੱਲ ਕਰਾਂ, ਮੈਨੂੰ ਇੱਥੇ ਖੜਾ ਕੇ ਮੈਨੂੰ ਮੈਨੂੰ ਲਾਂਭਾ ਦੇ ਦਿਓ, ਜਿਹੜਾ ਮਰਜ਼ੀ ਆਪਦੀ ਕਚਹਿਰੀ 'ਚ ਮੈਨੂੰ ਸਜ਼ਾ ਦੇ ਦਿਓ, ਪਰ ਪਹਿਲਾਂ ਨਾ ਮੈਨੂੰ ਜੱਜ ਕਰੋ।
ਕਿ ਮੈਂ ਕੁਝ ਨਹੀਂ ਕਰੂੰਗਾ। ਕਰੂੰਗਾ, ਕਿਉਂ ਨਹੀਂ ਕਰੂੰਗਾ? ਮੈਂ ਆਪਦੇ ਵਾਸਤੇ ਕਰ ਰਿਹਾ, ਆਪਦੇ ਪਰਿਵਾਰ ਵਾਸਤੇ ਕਰ ਰਿਹਾ, ਕਿਸੇ ਵਾਸਤੇ ਤਾਂ ਨਹੀਂ ਕਰ ਰਿਹਾ। ਸੋ ਇਸ ਕਰਕੇ ਤੁਸੀਂ ਤਗੜੇ ਹੋ ਕੇ ਮੇਰਾ ਸਾਥ ਦਿਓ। ਜਿੱਦਣ ਐਮਪੀ ਤੁਸੀਂ ਬਣਾਤਾ ਦਿੱਲੀ ਤੋਂ, ਜਿੱਦਣ ਐਮਪੀ ਬਣ ਕੇ ਵਾਪਸ ਇੱਥੇ ਆਏ, ਸਭ ਤੋਂ ਪਹਿਲਾਂ ਮੈਂ ਇੱਥੇ ਹਵੇਲੀ 'ਚ ਆਪਦੇ ਵੱਡੇ ਭਾਈ ਬਲਕੌਰ ਸਿੰਘ ਕੋਲੇ ਆ ਕੇ ਨਾਲੇ ਆਸ਼ੀਰਵਾਦ ਲਵਾਂਗੇ, ਨਾਲੇ ਲੜਾਈ ਤੇ ਜੰਗ ਦਾ ਐਲਾਨ ਕਰਾਂਗੇ ਕਿ ਸਿੱਧੂ ਮੂਸੇਵਾਲੇ ਨੂੰ ਇਨਸਾਫ ਚਾਹੀਦਾ ਤੇ ਇਨਸਾਫ ਲੈ ਕੇ ਆਵਾਂਗੇ। ਸੋ ਮੈਂ ਤਾਂ ਇੰਨੀ ਗੱਲ ਤੁਹਾਡੇ ਨਾਲ ਕਰ ਸਕਦਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਾਰ ਤਰੀਕ ਨੂੰ।
ਸਿੱਧੂ ਸਾਹਿਬ ਤੇ ਉਹਨਾਂ ਦੀ ਸਮੁੱਚੀ ਟੀਮ, ਮੇਰੇ ਇਲਾਕੇ ਦੇ ਪੰਚ ਸਰਪੰਚ, ਮੋਹਤਬਾਰ ਅਹੁਦੇਦਾਰ, ਜਿੰਨੇ ਵੀ ਤੁਸੀਂ ਇੱਥੇ ਪਹੁੰਚੇ ਹੋ, ਸਾਰਿਆਂ ਦਾ ਧੰਨਵਾਦ ਦੇ ਨਾਲ ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਸਾਰੀਆਂ।